ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਚੱਕ ਸੈਦੋਕੇ ਵਿੱਚ ਸਾਡੇ ਪ੍ਰਧਾਨ ਰੰਗਾ ਸਿੰਘ ਤੇ ਉਹਨਾਂ ਦੇ ਨਾਲ ਪੰਜਾਬ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਤੋਂ ਪਹੁੰਚੇ ਨੇ। ਉਹਨਾਂ ਦੇ ਵਿਚਾਰ ਸੁਣੋ ਤੇ ਆਪਣੇ ਵਿਚਾਰ ਦੱਸੋ ਉਹਨਾਂ ਨੂੰ ਤੇ ਆਪਣੇ ਜੋ ਵੀ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਨਗੇ। ਇਸ ਤੋਂ ਬਾਅਦ ਸਾਡੇ ਪ੍ਰਧਾਨ ਰੰਗਾ ਸਿੰਘ ਜੀ ਆਪਣੇ ਵਿਚਾਰ ਦੋ ਮਿੰਟ ਲਈ ਰੱਖਣਗੇ, ਉਹਨਾਂ ਦੇ ਵਿਚਾਰ ਸੁਣੋ।
ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਪਿਤਾ ਸਮਾਨ ਬਜ਼ੁਰਗ, ਪਿੰਡ ਸੈਦੋਕੀ ਚੱਕ, ਜਿੱਥੇ ਅੱਜ ਦੀ ਮੀਟਿੰਗ ਜਿਹੜੀ ਰੱਖੀ ਗਈ ਸੀ, ਉਸ ਮੀਟਿੰਗ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਗੁਰੂ ਸਾਹਿਬ ਤੋਂ ਤਹਿਸੀਲ ਪ੍ਰਧਾਨ ਚਿਮਨ ਲਾਲ ਜੀ ਔਰ ਫਿਰੋਜ਼ਪੁਰ ਤੋਂ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ, ਨਾਲ ਬਾਬੂ ਰਾਮ ਜੀ ਸਾਡੇ ਵਾਈਸ ਪ੍ਰਧਾਨ। ਤਾਂ ਅੱਜ ਦਾ ਜਿਹੜਾ ਇਹ ਵਿਸ਼ਾ ਸੀ ਵੀ ਜਿਨ੍ਹਾਂ ਦੇ ਮਨਰੇਗਾ ਦੇ ਪੈਸੇ ਨਹੀਂ ਆਏ ਔਰ ਜਿਨ੍ਹਾਂ ਦੀ ਬੁਢਾਪਾ ਪੈਨਸ਼ਨ ਰੁਕ ਗਈ, ਉਹ ਸਾਰੇ ਮਸਲੇ ਲੈ ਕੇ ਅੱਜ ਪ੍ਰਧਾਨ ਬੱਗਾ ਸਿੰਘ ਜੀ ਇਸ ਪਿੰਡ ਦੇ ਵਿੱਚ ਪਹੁੰਚੇ ਨੇ। ਤਾਂ ਅਸੀਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਬੱਗਾ ਸਿੰਘ ਜੀ ਦੇ ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕਿ ਇੱਕ ਦਿਨ ਦਾ ਤੁਹਾਨੂੰ ਟਾਈਮ ਦਿੰਦੇ ਹਾਂ ਤੇ ਆਪਦੇ ਆਪਦੇ ਪਿੰਡਾਂ ਦੇ ਵਿੱਚ ਜਿਹੜਾ ਨਾ ਮੀਟਿੰਗਾਂ ਕਰਾਓ, ਕਿਉਂਕਿ ਸਾਡੇ ਸਮਾਜ ਨੂੰ ਮੁਸ਼ਕਲਾਂ ਜਿਹੜੀਆਂ ਆਈਆਂ ਨੇ, ਉਹਨਾਂ ਮੁਸ਼ਕਲਾਂ ਦਾ ਜਿਹੜਾ ਆਪਾਂ ਹੱਲ ਕੱਢਣਾ ਹੈ। ਤਾਂ ਜਿਸ ਤਰ੍ਹਾਂ ਮਨਰੇਗਾ ਦਾ ਕੰਮ ਬੰਦ ਹੋਇਆ ਹੋ ਗਿਆ, ਉਹ ਜਿਹੜਾ ਹੈ ਸਾਡੇ ਲੇਬਰਾਂ ਜਾਂਦੀਆਂ ਨੇ, ਮੇਟ ਜਾਂਦੇ ਨੇ, ਤਾਂ ਉਹ ਦਫ਼ਤਰਾਂ ਦੇ ਵਿੱਚ ਕਹਿੰਦੇ ਨੇ ਵੀ ਕੰਮ ਬੰਦ ਹੋ ਗਿਆ। ਉਸ ਵਿਸ਼ੇ ਦੇ ਵਿੱਚ ਪ੍ਰਧਾਨ ਬੱਗਾ ਸਿੰਘ ਜੀ ਚੰਡੀਗੜ੍ਹ ਪਹੁੰਚੇ ਨਾਲ ਸੰਗਤ ਨੂੰ ਲੈ ਕੇ। ਚੰਡੀਗੜ੍ਹ ਦੇ ਵਿੱਚ ਛੇ ਵਾਰ ਜਾ ਕੇ ਆਏ ਆ। ਸਾਡੇ ਇੱਥੋਂ ਤੁਹਾਡੇ ਪਿੰਡ ਦੇ ਬਿੱਲੂ ਸਿੰਘ ਜੀ, ਇਹ ਵੀ ਪਹੁੰਚੇ। ਇਹਨਾਂ ਵੀ ਵੇਖਿਆ ਉੱਥੇ ਵੀ ਕੀ ਪ੍ਰੋਗਰਾਮ ਹੈ। ਤਾਂ ਉੱਥੇ ਜਿਹੜਾ ਡਾਇਰੈਕਟਰ ਪੰਜਾਬ ਦਾ, ਉਹ ਡਾਇਰੈਕਟਰ ਦੇ ਦਫ਼ਤਰ ਦੇ ਵਿੱਚ ਜਾ ਕੇ ਇਹ ਕੰਮ ਮਨਜ਼ੂਰ ਕਰਾ ਕੇ ਲਿਆਂਦਾ ਪ੍ਰਧਾਨ ਬੱਗਾ ਸਿੰਘ ਜੀ, ਔਰ ਸਾਰਿਆਂ ਦੀ ਹਿੰਮਤ ਨਾਲ ਹੀ ਇਹ ਜਿਹੜਾ ਆਪਾਂ ਨੂੰ ਕੰਮ ਮਿਲਿਆ। ਤਾਂ ਕੰਮ ਜਿਹੜਾ ਸ਼ੁਰੂ ਹੋ ਜਾਏਗਾ। ਅੱਗੇ ਮੀਟਿੰਗ ਇਹ ਕੀਤੀ ਏਡੀਸੀ ਦਫ਼ਤਰ, ਤਾਂ ਉਸ ਤੋਂ ਬਾਅਦ ਜਿਹੜਾ ਹੁਣ ਫਿਰ ਟਾਈਮ ਰੱਖਿਆ। ਤਾਂ ਮੈਂ ਬੇਨਤੀ ਕਰਾਂਗਾ ਪ੍ਰਧਾਨ ਬੱਗਾ ਸਿੰਘ ਜੀ ਨੂੰ, ਉਹ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ। ਪ੍ਰਧਾਨ ਬੱਗਾ ਸਿੰਘ ਜੀ।
ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਬਜ਼ੁਰਗ, ਮਾਤਾ, ਭੈਣਾਂ, ਵੀਰਾਂ ਨੂੰ ਸਭ ਨੂੰ ਜੈ ਭੀਮ, ਜੈ ਭਾਰਤ ਤੋਂ ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਮੈਂ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਆ, ਲੇਕਿਨ ਜੈ ਭੀਮ ਦਾ ਨਾਰਾ ਫਿੱਕਾ ਜਿਹਾ ਆਇਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ ਅਤੇ ਸੰਘਰਸ਼ ਕਰਦਿਆਂ ਕਰਦਿਆਂ ਉਹਨਾਂ ਦੇ ਵੀ ਚਾਰ ਸਾਹਿਬਜ਼ਾਦੇ ਸਾਡੇ ਲਈ ਜਿਹੜੇ ਹੈਗੇ ਆ ਸ਼ਹੀਦੀ ਪ੍ਰਾਪਤ ਕਰ ਗਏ। ਤਾਂ ਫਿਰ ਵੀ ਉਹਨਾਂ ਨੇ ਸੰਘਰਸ਼ ਦੇ ਵਿੱਚੋਂ ਸਾਡੇ ਲਈ ਅ, ਸੰਵਿਧਾਨ ਲਿਖਿਆ, ਉਹ ਕਾਨੂੰਨ ਮੰਤਰੀ ਬਣ ਗਏ ਸੀਗੇ। ਤਾਂ ਸੰਵਿਧਾਨ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦੇਣਾ। ਤਾਂ ਉਸ ਤੋਂ ਪਹਿਲਾਂ ਅਸੀਂ ਵੋਟ ਨਹੀਂ ਪਾ ਸਕਦੇ ਸੀਗੇ, ਪਾਣੀ ਨਹੀਂ ਪੀ ਸਕਦੇ ਸੀਗੇ, ਮਕਾਨ ਨਹੀਂ ਪਾ ਸਕਦੇ ਸੀਗੇ, ਪੜ੍ਹ ਨਹੀਂ ਸਕਦੇ ਸੀਗੇ। ਅੱਜ ਉਹਨਾਂ ਦੀ ਬਦੌਲਤ ਅਸੀਂ ਦਫ਼ਤਰਾਂ ਦੇ ਵਿੱਚ ਜਾ ਕੇ ਆਪਾਂ ਪੂਰੇ ਇਕੱਠੇ ਹੋ ਕੇ ਆਪਣੇ ਹੱਕ ਲਾਗੂ ਕਰਾਉਣੇ ਅਤੇ ਉਹਨਾਂ ਦੇ ਬਣਾਏ ਹੋਏ ਹੱਕਾਂ ਨੂੰ ਆਪਾਂ ਪੂਰਨ ਰੂਪ ਵਿੱਚ ਲਾਗੂ ਕਰਾਉਣਾ। ਇਹ ਇਸ ਲਈ ਉਹਨਾਂ ਦਾ ਨਾਅਰਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਮੈਂ ਫਿਰ ਦੁਬਾਰਾ ਬੇਨਤੀ ਕਰਾਂਗਾ ਕਿ ਜਦੋਂ ਆਪਾਂ ਜੈ ਭੀਮ ਦਾ ਨਾਅਰਾ ਲਾਉਣਾ, ਪੂਰਾ ਗੜਕ ਕੇ ਲਾਉਣਾ। ਆਪਾਂ ਕੋਈ ਕਿਸੇ 'ਤੇ ਅਹਿਸਾਨ ਨਹੀਂ ਕਰਦੇ, ਉਹ ਸਾਡੇ ਅੰਨਦਾਤਾ ਨੇ, ਉਹਨਾਂ ਲਈ ਨਾਅਰਾ ਲਾਉਣਾ ਹੈ। ਜੈ ਭੀਮ, ਜੈ ਭੀਮ, ਜੈ ਭਾਰਤ।
ਜੈ ਭਾਰਤ।
ਹੁਣ ਹੋਇਆ ਠੀਕ। ਜਿਹੜਾ ਸੰਵਿਧਾਨ 'ਚ ਉੱਨੀ ਸੌ ਬਵੰਜਾ 'ਚ ਲਿਖਿਆ ਸੀ ਬਾਬਾ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਦੇ ਸੰਵਿਧਾਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ ਦੇ ਵਿੱਚ, ਪੰਜਾਹ ਤੇ ਤਿੰਨ ਤਰਵੰਜਾ ਸਾਲਾਂ ਬਾਅਦ। ਕੀ ਲਿਖਿਆ ਆ? ਜਿਹੜਾ ਲਿਖਿਆ ਉਹਨਾਂ ਦੀ ਦੇਣ ਆ, ਜਿਹਦੇ ਤੇ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ। ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਗਰੰਟੀ ਕਾਨੂੰਨ ਦੋ ਹਜ਼ਾਰ ਪੰਜ 'ਚ ਤੁਹਾਡਾ ਗਰੰਟੀ ਕਾਨੂੰਨ ਬਣ ਗਿਆ ਸੀਗਾ। ਇਹਦੇ ਤੇ ਕਿੰਨਾ ਕੰਮ ਦੇਣਾ ਆ? ਤੀਜੀ ਲਾਈਨ ਤੇ ਕਾਰਡ ਮੈਂ ਤਾਂ ਮੰਗਾਇਆ, ਤੁਹਾਨੂੰ ਪਤਾ ਹੋਵੇ ਤੁਹਾਡੇ ਕਾਰਡ ਤੇ ਕੀ ਲਿਖਿਆ। ਤੀਜੀ ਲਾਈਨ ਤੇ ਲਿਖਿਆ ਘੱਟੋ ਘੱਟ ਹਰ ਸਾਲ ਹਰ ਘਰ ਦੇ ਵਿੱਚ ਸੌ ਦਿਨ ਦਾ ਕੰਮ ਦੇਣਾ ਹੈ। ਸੌ ਦਿਨ ਦੇ ਕੰਮ ਲਈ ਜੇ ਪੂਰੀ ਤਰ੍ਹਾਂ ਸਰਕਾਰ ਕੰਮ ਦਿੰਦੀ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡਾ ਹਰ ਘਰ ਦਾ ਹਰ ਸਾਲ ਆਉਣਾ ਸੀਗਾ। ਤੇ ਪੰਜ ਤੋਂ ਲੈ ਕੇ ਪੱਚੀ ਤੱਕ ਵੀਹ ਸਾਲ ਬਣਦੇ, ਵੀਹ ਸਾਲਾਂ ਨੂੰ ਗੁਣਾ ਕਰੀਏ ਤੇ ਇਸ ਕਾਰਡ ਦੇ ਇੱਕ ਕਾਰਡ ਦਾ ਛੇ ਲੱਖ ਰੁਪਈਆ ਸਰਕਾਰੀ ਪੈਸਾ ਬਣਦਾ ਸੀਗਾ। ਪਰ ਅਸੀਂ ਇਹਦੇ ਤੇ ਧਿਆਨ ਨਹੀਂ ਕੀਤਾ, ਇਕੱਠੇ ਨਹੀਂ ਹੋਏ। ਹੁਣ ਤਾਂ ਜ਼ਿਆਦਾ ਹੋ ਗਿਆ, ਹੁਣ ਤਾਂ ਸੌ ਦਾ ਪੈਂਤੀ, ਸੌ ਦਿਨ ਕੰਮ ਕਰੀਏ ਤੇ ਪੈਂਤੀ ਹਜ਼ਾਰ ਹੋ ਗਿਆ। ਤਾਂ ਦੇਖੋ ਇਹਦੇ ਤੇ ਲਿਖਿਆ ਗਰੰਟੀ ਕਾਨੂੰਨ। ਹੁਣ ਗਰੰਟੀ ਘਰਾਂ ਦੇ ਵਿੱਚ ਆਪਾਂ mobile, L C D, fridge, vehicle ਜਦੋਂ ਰੱਖਦੇ ਹਾਂ ਤੇ ਕਹਿੰਦੇ ਆ ਨਾ ਇਹਦੀ ਗਰੰਟੀ ਹੈਗੀ ਆ। ਜਦੋਂ ਗਰੰਟੀ ਹੁੰਦੀ ਤੇ ਉਹਦੇ ਤੇ ਕਿੰਨਾ ਮਾਣ ਹੁੰਦਾ ਹੁੰਦਾ ਨਾ ਮਾਣ। ਇਹ ਤੁਹਾਡਾ ਗਰੰਟੀ ਕਾਨੂੰਨ ਬਣਿਆ ਹੋਇਆ ਹੈ, ਗਰੰਟੀ ਕਾਨੂੰਨ। ਇਹ ਗਰੰਟੀ ਕਾਨੂੰਨ ਬਣਿਆ, ਲੇਕਿਨ ਅੱਜ ਕੱਲ੍ਹ ਦਫ਼ਤਰਾਂ ਦੇ ਵਿੱਚ ਜਦੋਂ ਬੰਦੇ ਕੰਮ ਲੱਭਣ ਜਾਂਦੇ ਆ ਤੇ ਦਫ਼ਤਰਾਂ ਦੇ ਮੁਲਾਜ਼ਮ ਉਹ ਕਹਿੰਦੇ ਆ ਕਿ ਤੁਹਾਡਾ ਜਿਹੜਾ ਨਰੇਗਾ ਬੰਦ ਹੋ ਗਿਆ। ਨਰੇਗਾ ਬੰਦ ਨਹੀਂ ਹੋਈ, ਇਹ ਰਾਜਨੀਤਿਕ ਲੋਕ ਨੇ ਜਿਹੜੇ, ਉਹਨਾਂ ਦੇ ਦਿਮਾਗ ਅੰਦਰ ਗੰਦਾ ਕੀੜਾ ਘੁੰਮਦਾ ਕਿ ਇਹਨਾਂ ਨੂੰ ਨਰੇਗਾ ਤੋਂ ਪਿੱਛੇ ਰੱਖਣਾ। ਇਹ ਲੋਕ ਨਰੇਗਾ ਛੱਡ ਦੇਣ ਤੇ ਉਸ ਤੋਂ ਬਾਅਦ ਤੁਹਾਡੀਆਂ ਹਾਜ਼ਰੀਆਂ ਲੱਗੀ ਜਾਂਦੀਆਂ ਨਜਾਇਜ਼, ਤੇ ਜਿਹੜੇ ਘਰਾਂ 'ਚ ਬੰਦੇ ਬੈਠੇ ਆ ਕੰਮ ਕਰਨ ਦੇ ਚਾਹਵਾਨ ਨਹੀਂ ਹੈਗੇ, ਪੈਸੇ ਵਾਲੇ ਹੈਗੇ ਆ, ਉਹਨਾਂ ਨੂੰ ਕੰਮ ਤੇ ਉਹ ਜਦੋਂ ਨਜਾਇਜ਼ ਹਾਜ਼ਰੀਆਂ ਲਾ ਕੇ ਕਰਦੇ ਤੇ ਉਹ ਆਪਸ ਵਿੱਚ ਪੈਸਾ ਵੰਡਦੇ ਨੇ। ਇਸ ਦੇ ਸੰਬੰਧ ਵਿੱਚ ਆਪਾਂ ਪੰਜ ਵਾਰ ਜਾ ਕੇ ਵੱਡੇ ਪੱਧਰ ਤੇ ਧਰਨੇ ਲਾਏ ਆ ਤੇ ਛੇ ਵਾਰ ਜਦੋਂ ਅਸੀਂ ਛੇਵੀਂ ਵਾਰ ਗਏ ਆਰਡਰਾਂ ਦੀ ਕਾਪੀ ਲੈਣ ਲਈ, ਆਰਡਰਾਂ ਦੀ ਕਾਪੀ ਪਾਣੀ ਹੋਣ ਦੀ ਬਦੌਲਤ ਨਿਕਲੀ ਤਾਂ ਨਹੀਂ ਹੈ, ਲੇਕਿਨ ਆਰਡਰਾਂ ਵਰਗਾ ਹੀ ਕੰਮ ਕਰ ਦਿੱਤਾ।
ਮੋਬਾਈਲ ਫੜਾ ਯਾਰ,
ਏ ਡੀ ਸੀ ਡੀ ਸੀ ਨੂੰ ਜਦੋਂ ਸਾਈਨ ਲਾਏ ਤੇ ਆਉਂਦਿਆਂ ਨਾਲ ਸਾਨੂੰ ਉਹਨਾਂ ਨੇ ਬਹੁਤ ਵਧੀਆ ਅਟੈਂਡ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ, ਲਿਆਓ ਜੀ, ਅਸੀਂ ਤੁਹਾਡਾ ਕੰਮ ਚਲਾਉਣੇ ਆ, ਫਾਈਲਾਂ ਬਣਾ ਕੇ ਦਿਓ।
ਇਹ ਬਣਾ ਲਈ ਹੈ।
ਤਾਂ ਰੰਗਾ ਸਿੰਘ ਨੇ ਨਾਲ ਬਾਬਾ ਬਾਊ ਜੀ, ਸਾਡੇ ਚਿਮਨ ਲਾਲ, ਸਾਰਿਆਂ ਨੇ ਉੱਥੇ ਫਾਈਲਾਂ ਭਰੀਆਂ ਤੇ ਫਾਈਲਾਂ ਭਰ ਕੇ ਅਸੀਂ ਆਪਣੀ ਜਿਹੜੀ ਮਨਰੇਗਾ ਹੈਗੀ ਉੱਥੇ ਫਾਰਮ ਭਰਿਆ। ਤਾਂ ਪੂਰੇ ਦਿਨ ਲੱਗੇ ਰਹੇ ਆ। ਹੁਣ ਸਾਡਾ ਇੱਕ ਹੋਰ ਉੱਥੇ ਮੀਟਿੰਗ ਕਰਨ ਦਾ ਟਾਈਮ ਹੈਗਾ, ਮੰਗਲਵਾਰ ਆਏਗਾ ਸੋਲਾਂ ਤਰੀਕ। ਜਿਹੜੇ ਪਿੰਡ ਰਹਿ ਗਏ ਆ ਉਹਨਾਂ ਨੂੰ ਵੀ ਬੇਨਤੀ ਆ ਕਿ ਪਿੰਡ ਦੇ ਵਿੱਚੋਂ ਆਗੂ ਇੱਕ ਜਾਂ ਦੋ ਆਪਦੀ ਮਰਜ਼ੀ ਨਾਲ ਤਿੰਨ ਚਾਰ ਆ ਵੀ ਸਕਦੇ ਆ, ਲੇਕਿਨ ਦੋ ਬੰਦਿਆਂ ਨਾਲ ਤੁਹਾਡੀ ਉੱਥੇ ਪਿੰਡ ਦੀ ਐਂਟਰੀ ਹੋ ਜਾਏਗੀ। ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ, ਚਾਹੇ ਕੋਈ ਪੈਸੇ ਨਹੀਂ ਮਿਲ ਰਹੇ, ਚਾਹੇ ਕੋਈ ਹਾਜ਼ਰੀਆਂ ਨਹੀਂ ਲੱਗ ਰਹੀਆਂ, ਚਾਹੇ ਕੋਈ ਕੰਮ ਨਹੀਂ ਮਿਲ ਰਿਹਾ, ਤਾਂ ਇਸ ਦੇ ਸੰਬੰਧ ਵਿੱਚ ਮੀਟਿੰਗ ਰੱਖੀ ਹੋਈ ਆ। ਤੇ ਨਾਲ ਪੈਨਸ਼ਨਾਂ ਜਿਹੜੀਆਂ ਹੈਗੀਆਂ, ਹਰਿਆਣੇ ਦੇ ਵਿੱਚ ਪੈਨਸ਼ਨ ਹੈਗੀ ਬੱਤੀ ਸੌ ਰੁਪਈਆ, ਤਾਂ ਪੈਂਤੀ ਸੌ ਹੋਣ ਵਾਲੀ ਆ। ਸਾਡੀ ਪੰਜਾਬ ਸਰਕਾਰ ਦੇ ਵਿੱਚ ਪੈਨਸ਼ਨ ਚੱਲਦੀ ਪਈ ਪੰਦਰਾਂ ਸੌ, ਅੱਧੋ ਅੱਧੀ ਦਾ ਵੀ ਫਰਕ ਆ। ਆਪਾਂ ਮੰਗ ਕਰਦੇ ਹਾਂ ਕਿ ਪੰਜ ਹਜ਼ਾਰ ਪੈਨਸ਼ਨ ਹੋਣੀ ਚਾਹੀਦੀ। ਇਹ ਤੁਹਾਨੂੰ ਇਕੱਠੇ ਹੋਣ ਤੋਂ ਬਿਨਾਂ ਕੁਛ ਨਹੀਂ ਮਿਲਣਾ। ਜੇ ਤੁਸੀਂ ਕਹੋ ਕਿ ਘਰੇ ਬੈਠਿਆਂ ਮਿਲ ਜੇਗਾ, ਨਹੀਂ ਮਿਲਣਾ। ਘਰੇ ਆਪਾਂ ਖਰਚਾ ਕਰਕੇ ਰਸੋਈ ਬਣਾਈ ਆ ਤੇ ਰਸੋਈ ਵੀ ਆਪਾਂ ਨੂੰ ਰੋਟੀ ਬਣਾ ਕੇ ਨਹੀਂ ਦਿੰਦੇ, ਰਸੋਈ ਦੇ ਵਿੱਚ ਜਾ ਕੇ ਰੋਟੀ ਬਣਾਉਣੀ ਆਪ ਨੂੰ ਪੈਂਦੀ ਆ। ਇਸੇ ਤਰ੍ਹਾਂ ਖਰਚਾ ਕਰਕੇ ਤੁਸੀਂ ਮੋਟਰ, ਨਲਕਾ, ਟੂਟੀ ਲਵਾਈ ਆ, ਉਹਨੂੰ ਵੀ ਕਹੀਏ ਪਾਣੀ ਦੇ ਜਾ, ਪਾਣੀ ਨਹੀਂ ਦਿੰਦੇ, ਪਾਣੀ ਸਾਨੂੰ ਆਪ ਨੂੰ ਜਾ ਕੇ ਲੈਣ ਜਾਣਾ ਪੈਂਦਾ ਹੈ। ਇਸੇ ਤਰ੍ਹਾਂ ਡਾਕਟਰ ਕੋਲੇ ਚਲੀ ਜਾਓ, ਜਾਣਾ ਵੀ ਪੈਂਦਾ, ਬੋਲਣਾ ਵੀ ਪੈਂਦਾ, ਦੁੱਖ ਦੱਸਣਾ ਪੈਂਦਾ, ਫੇਰ ਦਵਾਈ ਦਿੰਦਾ। ਚੁੱਪ ਕਰਕੇ ਆਪਾਂ ਡਾਕਟਰ ਕੋਲੇ ਬਹਿ ਜਾਈਏ ਤੇ ਦਵਾਈ ਉਹ ਵੀ ਤੁਹਾਨੂੰ ਨਹੀਂ ਦਿੰਦਾ। ਇਸੇ ਤਰ੍ਹਾਂ ਕਰਿਆਨੇ ਵਾਲਾ, ਚੁੱਪ ਕਰਕੇ ਖੜ੍ਹ ਜਾਈਏ ਤੇ ਸੌਦਾ ਨਹੀਂ ਦਿੰਦਾ। ਇਹ ਸਾਰੀਆਂ ਚੀਜ਼ਾਂ ਤੇ ਖਰਚਾ ਕੀਤਾ ਹੋਇਆ ਤੁਸੀਂ, ਤਾਂ ਵੀ ਤੁਹਾਨੂੰ ਆਹ ਚੁੱਪ ਕਰਕੇ ਬੈਠਿਆ ਨਹੀਂ ਮਿਲਦਾ। ਪਰ ਆਹ ਨਰੇਗਾ ਤੁਸੀਂ ਚੁੱਪ ਕਰਕੇ ਮੰਗਦੇ ਪਏ ਹੋ, ਕਦੀ ਨਹੀਂ ਮਿਲ ਸਕਦੀ। ਇਹਦੇ ਲਈ ਮਹੀਨੇ 'ਚ ਇੱਕ ਅੱਧੀ ਵਾਰ ਆਪਦੇ ਹੱਕਾਂ ਲਈ ਇਕੱਠੇ ਹੋਣਾ ਪਏਗਾ, ਤਾਂ ਇਕੱਠੇ ਹੋ ਕੇ ਆਪਣੇ ਹੱਕ ਲਾਗੂ ਕਰਾ ਲਓ। ਇਹ ਨਰੇਗਾ ਬਹੁਤ ਵਧੀਆ, ਨਰੇਗਾ ਬਹੁਤ ਵਧੀਆ, ਇਹਦੇ ਨਾਲ ਹੋਰ ਵੀ ਬਹੁਤ ਸਹੂਲਤਾਂ ਜੁੜਦੀਆਂ ਜਾਂਦੀਆਂ। ਇਹਨੂੰ ਡਾਊਨ ਨਾ ਹੋਣ ਦਿਓ, ਇਹਨੂੰ ਇਕੱਠੇ ਹੋ ਕੇ ਲਾਗੂ ਕਰਾਓ। ਇਹ ਵਧੀਆ ਬਜ਼ੁਰਗਾਂ ਲਈ ਜ਼ਿਆਦਾ ਵਧੀਆ। ਕਿਉਂ ਬਜ਼ੁਰਗਾਂ ਲਈ ਵਧੀਆ? ਕਿ ਅਸੀਂ ਅੱਜ ਮਹਿੰਗਾਈ ਦੇ ਸਤਾਏ ਹੋਏ ਹਾਂ, ਗਰੀਬੀ ਦੇ ਸਤਾਏ ਹੋਏ ਹਾਂ। ਸਾਡੀਆਂ ਕੁੜੀਆਂ ਨੇ ਲੋਨ ਚੱਕੇ ਹੋਏ ਆ। ਜਿਹੜੀਆਂ ਕੁੜੀਆਂ ਨੇ ਲੈਣ ਚੱਕੇ, ਲੋਨ ਚੱਕੇ ਆ, ਉਹਨਾਂ ਤੋਂ ਕਿਸ਼ਤਾਂ ਦਿੱਤੀਆਂ ਨਹੀਂ ਜਾਂਦੀਆਂ। ਕਿਸ਼ਤਾਂ ਵਾਲੇ ਜਦੋਂ ਆਉਂਦੇ ਆ ਤੇ ਬੋਲਦੇ ਆ, ਉਹਦੇ ਬੱਚੇ ਸੁਣਦੇ ਹੁੰਦੇ ਨੇ ਕਿ ਸਾਡੀ ਮੰਮੀ ਦੀ ਬੇਇੱਜ਼ਤੀ ਹੋ ਰਹੀ ਆ। ਤਾਂ ਜਦੋਂ ਸਾਡੇ ਬੱਚਿਆਂ ਦਾ ਦਾਦਾ ਚਾਹੇ ਦਾਦੀ ਚਾਹੇ ਨਾਨਾ ਚਾਹੇ ਨਾਨੀ ਕਹਿੰਦੀ ਨਾ ਕਿ ਮੈਨੂੰ ਵੀ ਦਵਾਈ ਲਈ ਪੈਸੇ ਚਾਹੀਦੇ ਆ, ਮੈਂ ਹੁਣ ਕੰਮ ਤਾਂ ਕਰ ਨਹੀਂ ਸਕਦੀ, ਤੁਹਾਡੇ ਕੋਲ ਮੰਗਣਾ। ਤੇ ਪੋਤਾ ਪੋਤੀ ਦੋਤਾ ਦੋਤੀ ਪਹਿਲੋਂ ਬੋਲ ਪੈਂਦੇ ਆ, ਸਾਡੇ ਤੋਂ ਲੋਨ ਤੇ ਕਿਸ਼ਤ ਤਾਂ ਦਿੱਤੀ ਨਹੀਂ ਗਈ ਏ, ਕੱਲ੍ਹ ਉਹ ਬੋਲ ਕੇ ਗਏ, ਤੈਨੂੰ ਕਿੱਥੋਂ ਦਈਏ ਬੁੱਢਿਆ। ਇਸ ਲਈ ਨਰੇਗਾ ਬਚਾ ਲਓ, ਬੁੱਢਿਆਂ ਲਈ ਬਹੁਤ ਵਧੀਆ ਹੈ ਕਿ ਪੰਦਰਾਂ ਸੌ ਪੈਨਸ਼ਨ ਆ ਗਈ ਆ, ਦਸ ਦਿਨ ਦਾ ਜੇ ਕੰਮ ਮਿਲ ਗਿਆ ਪੈਂਤੀ ਸੌ ਰੁਪਈਆ ਹੋ ਗਿਆ, ਦੋਵੇਂ ਚੀਜ਼ਾਂ ਰਲਾ ਕੇ ਕਿੰਨਾ ਹੋ ਗਿਆ? ਪੰਜ ਹਜ਼ਾਰ। ਪੰਜ ਹਜ਼ਾਰ ਬੇਬੇ ਕੋਲੇ ਹੋ ਗਿਆ, ਪੰਜ ਹਜ਼ਾਰ ਬਾਪੂ ਕੋਲੇ ਹੋ ਗਿਆ। ਇਹ ਕਾਨੂੰਨ ਬਹੁਤ ਵਧੀਆ, ਇਹਨੂੰ ਲਾਗੂ ਕਰਵਾਉਣ ਲਈ ਤੁਹਾਨੂੰ ਥੋੜ੍ਹੇ ਜਿਹੇ ਇੱਕ ਮਤ ਇੱਕ ਵਿਚਾਰਧਾਰਾ ਨਾਲ ਇਕੱਠੇ ਹੋਣੇ ਪੈਣਗੇ ਤਾਂ ਕਰੀਏ। ਤਾਂ ਮੈਂ ਬੇਨਤੀ ਕਰਦਾ ਕਿ ਸਾਡੇ ਵਿੱਚ ਸਾਡੇ ਬਹੁਤ ਪੁਰਾਣੇ ਅਣਧੜਕ ਲੀਡਰ ਰਹੇ ਆ ਪਹਿਲੋਂ ਸਰਦਾਰ ਕੁਲਵੰਤ ਸਿੰਘ ਜੀ, ਹੁਣ ਇਹ ਡੇਰੇ ਦੇ ਨਾਲ ਬੜੀ ਸ਼ਰਧਾ ਦੇ ਨਾਲ ਜੁੜ ਗਏ ਆ। ਇਹਨਾਂ ਨੂੰ ਅਸੀਂ ਜੋ ਕਦੀ ਜ਼ੋਰ ਨਹੀਂ ਪਾਉਂਦੇ, ਜੇ ਕੋਈ ਉਹ ਵੀ ਦੋ ਗੱਲਾਂ ਕਹਿਣੀਆਂ ਚਾਹੁੰਦੇ ਤੇ ਇੱਕ ਮਿੰਟ ਵਾਸਤੇ ਉਹਨਾਂ ਨੂੰ ਟਾਈਮ ਆ ਕਿ ਉਹ ਅੱਜ ਸਾਡੇ ਨਾਲ ਖੜੇ ਹਾਜ਼ਰੀ ਲਵਾ ਸਕਣ।
ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਭੈਣਾਂ ਤੇ ਮਾਤਾਵਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ, ਬੱਗਾ ਸਿੰਘ ਨੂੰ ਜੀ ਆਇਆਂ ਕਹਿੰਦੇ ਆ, ਸਰਦਾਰ ਰੰਗਾ ਸਿੰਘ ਜੀ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ, ਤੇ ਉਹਨਾਂ ਦੇ ਨਾਲ ਆਏ ਆਗੂ ਸਾਹਿਬਾਨ ਸਾਰਿਆਂ ਨੂੰ ਸਾਡੇ ਪਿੰਡ ਵੱਲੋਂ ਜੀ ਆਇਆਂ ਕਹਿੰਦੇ ਆ, ਕਿਉਂਕਿ ਇਹਨਾਂ ਨੇ ਜਿਉਂ ਅਸੀਂ ਵੇਖਿਆ, ਇਹਨਾਂ ਦੀ ਵੀਹ ਬਾਈ ਸਾਲ ਦੀ ਉਮਰ ਸੀ ਉਦੋਂ ਦੇ ਜਿਹੜੇ ਇਹ ਗਰੀਬਾਂ ਦੇ ਹੱਕਾਂ ਦੇ ਵਿੱਚ ਖੜ੍ਹੇ ਆ ਤੇ ਗਰੀਬਾਂ ਦੀ ਗੱਲ ਕੀਤੀ ਹੈ, ਮਜ਼ਦੂਰਾਂ ਦੀ ਗੱਲ ਕੀਤੀ ਹੈ, ਜੋ ਕਿ ਜਿੱਥੇ ਵੀ ਕਿਸੇ ਗਰੀਬ ਮਜ਼ਦੂਰ ਨਾਲ ਧੱਕਾ, ਉੱਥੇ ਬੱਗਾ ਸਿੰਘ ਅੱਗੇ ਹੁੰਦਾ। ਮੈਂ ਬਹੁਤ ਬਹੁਤ ਹੀ ਇਹਨਾਂ ਦਾ ਧੰਨਵਾਦੀ ਹਾਂ ਕਿ ਸਾਡੇ ਪਿੰਡ ਤੇ ਆਏ ਤੇ ਇਹਨਾਂ ਦਾ ਜੀ ਆਇਆਂ। ਉਸ ਤੋਂ ਬਾਅਦ ਮੈਂ ਪਿੰਡ ਵਾਲੇ ਵੀਰਾਂ ਨੂੰ ਤੇ ਭੈਣਾਂ ਨੂੰ ਬੇਨਤੀ ਇਹੀ ਕਰਾਂਗਾ ਕਿ ਅਸੀਂ ਇਹਨਾਂ ਨਾਲ ਘੱਟੋ ਘੱਟ ਪੰਦਰਾਂ ਵੀਹ ਸਾਲ ਕੰਮ ਰਲ ਕੇ ਕੀਤਾ ਵੀ ਹੈ ਤੇ ਇਹਨਾਂ ਦੀ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਉਹ ਕਰਕੇ ਵੀ ਵਿਖਾਈ ਆ। ਤੇ ਮੈਂ ਆਪਣੇ ਨਗਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਤੋਂ ਗਏ ਆ, ਉਹਨਾਂ ਦੀ ਹਮੇਸ਼ਾ ਜਿੱਤ ਵੀ ਹੋਈ ਹੈ ਤੇ ਉਹਨਾਂ ਨੂੰ ਕੰਮ ਵੀ ਮਿਲਿਆ। ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਨਰੇਗਾ, ਇਹਦੇ ਤੇ ਜਿੰਨਾ ਵੀ ਤੁਸੀਂ ਜ਼ੋਰ ਲਾ ਸਕਦੇ ਆ ਉਨਾ ਹੀ। ਇੱਕ ਇੱਕ ਬੰਦਾ ਸਾਨੂੰ ਦਫ਼ਤਰਾਂ ਦੇ ਵਿੱਚ ਮਹੀਨੇ ਤੋਂ ਚਾਹੇ ਦੋ ਮਹੀਨਿਆਂ ਤੋਂ ਜਦੋਂ ਵੀ ਕਿਤੇ ਇਕੱਠ ਫਿਰੋਜ਼ਪੁਰ ਹੁੰਦਾ, ਚਾਹੇ ਗੁਰੂ ਸਾਹਿਬ ਹੁੰਦਾ, ਚਾਹੇ ਫਾਜ਼ਿਲਕਾ ਹੁੰਦਾ, ਉਦੋਂ ਤੁਸੀਂ ਇਹ ਨਾ ਸੋਚੋ ਵੀ ਅੱਜ ਮੈਥੋਂ ਤਾਂ ਜਾਇਆ ਨਹੀਂ ਜਾਂਦਾ। ਜੇ ਅਸੀਂ ਛੇ ਛੇ ਜੀ ਆ ਘਰ ਦੇ, ਇੱਕ ਜੀ ਜ਼ਰੂਰ ਕੱਢਿਆ ਕਰੋ ਕਿ ਜਿਹੜੇ ਤੁਹਾਡੇ ਹੱਕ ਆ, ਇੱਕ ਇੱਕ ਕਰਕੇ ਇਹ ਤੁਹਾਡੇ ਸਾਰੇ ਦੇ ਸਾਰੇ ਜਿਹੜੇ ਆ, ਇਹ ਇਹ ਸਰਕਾਰਾਂ ਨੇ, ਇਹ ਲੀਡਰਾਂ ਨੇ, ਜੋ ਪਿੰਡਾਂ ਦੇ ਵਿੱਚ ਸਾਡੇ ਤੇ ਬੈਠੇ ਆ, ਉਹ ਵੀ ਹੁਣ ਤੁਸੀਂ ਆਪ ਹੀ ਸੁਣ ਰਹੇ ਆ ਵੀ ਪਾਣੀ ਦਾ ਬਹੁਤ ਹੀ ਜ਼ਿਆਦਾ ਮਾਰ ਹੋਈ ਹੈ, ਤੇ ਪਰ ਗਰੀਬਾਂ ਦੀ ਕਿਸੇ ਨੇ ਵੀ ਅੱਜ ਤੱਕ ਇਹ ਨਹੀਂ ਗੱਲ ਕੀਤੀ ਵੀ ਕਿਸੇ ਦਾ ਕਮਰਾ ਡਿੱਗ ਪਿਆ, ਚਾਹੇ ਕਿਸੇ ਨੂੰ ਖਾਣਾ ਨਹੀਂ ਮਿਲ ਰਿਹਾ। ਪਰ ਗੱਲ ਜੇ ਕੀਤੀ ਹੈ ਤਾਂ ਸਾਡੇ ਸੰਘਰਸ਼ਕਾਰੀ ਜਿਵੇਂ ਸਰਦਾਰ ਬੱਗਾ ਸਿੰਘ ਜੀ, ਇਸ ਤਰ੍ਹਾਂ ਦੇ ਲੋਕਾਂ ਨੇ ਗੱਲ ਸਾਡੀ ਉਠਾਈ ਹੈ। ਤੇ ਜੇ ਉਹ ਨਰੇਗਾ ਦਾ ਵੀ ਕੰਮ ਆ, ਇਹ ਕੁਛ ਚੰਦ ਬੰਦੇ ਹਨ ਜਿਹੜੇ ਵਿਚਾਰੇ ਜਾ ਕੇ ਤੇ ਦੁਨੀਆ ਨੂੰ ਇਕੱਠੇ ਕਰਕੇ ਤੇ ਆਪਦੇ ਹੱਕਾਂ ਦੀ, ਤੁਹਾਡੇ ਹੱਕਾਂ ਦੀ ਗੱਲ ਕਰਦੇ ਆ। ਮੈਂ ਇੰਨਾ ਹੀ ਸਾਰਿਆਂ ਨੂੰ ਕਹਿੰਦਾ ਹੋਇਆ, ਮੈਂ ਖਿਮਾ ਦਾ ਜਾਚਕ ਹਾਂ ਤੇ ਸਰਦਾਰ ਬੱਗਾ ਸਿੰਘ ਨਾਲ ਜੁੜੋ, ਇਹਨਾਂ ਦੀ ਗੱਲਬਾਤ ਸੁਣਿਆ ਵੀ ਕਰੋ ਤੇ ਇਹਨਾਂ ਦੇ ਨਾਲ ਤੁਰਿਆ ਵੀ ਕਰੋ, ਤੇ ਤੁਹਾਡਾ ਜਿਹੜਾ ਕੰਮ ਆ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ ਉਹ ਕਦੇ ਵੀ ਨਹੀਂ ਅੜੂਗਾ, ਇਹ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਜੈ ਭੀਮ, ਜੈ ਭਾਰਤ।
ਠੀਕ ਹੈ।